ਅੱਜ ਦੀ ਮੀਟਿੰਗ ਜਮਹੂਰੀ ਕਿਸਾਨ ਸਭਾ ਪੰਜਾਬ ਵੱਲੋਂ ਪਿੰਡ ਕਾਹਲਵਾਂ ਵਿੱਚ ਕੀਤੀ ਗਈ ਆ। ਕਿਸਾਨ ਆਗੂ ਸਰਦਾਰ ਪ੍ਰਗਟ ਸਿੰਘ ਜੀ ਜਾਮਾ ਰਾਏ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਕਾਮਰੇਡ ਜੀ।
ਅੱਜ ਇੱਥੇ ਪਿੰਡ ਕਾਹਲਵਾਂ ਦੇ ਵਿੱਚ ਜਿਹੜੀ ਮੀਟਿੰਗ ਆ ਉਹ ਕੀਤੀ ਗਈ ਆ। ਅੱਜ ਦੋ ਮਸਲਿਆਂ ਦੇ ਉੱਤੇ ਆ। ਇੱਕ ਜਮਹੂਰੀ ਕਿਸਾਨ ਸਭਾ ਵੱਲੋਂ ਕੱਲ੍ਹ AR ਦਫ਼ਤਰ ਦੇ ਉੱਤੇ ਜਿਹੜਾ ਧਰਨਾ ਦੇ ਕੇ ਮੰਗ ਪੱਤਰ ਦਿੱਤਾ ਜਾ ਰਿਹਾ, ਜਿਹੜਾ ਇਸ ਵੇਲੇ ਸਹਿਕਾਰਤਾ ਜਿਹੜੀ ਸਾਡੀ ਲਹਿਰ ਸੀ ਉਹਨੂੰ ਖਤਮ ਕੀਤਾ ਜਾ ਰਿਹਾ। ਵੇਰਕੇ ਦਾ ਜੇ ਆਪਾਂ ਵੇਖ ਲਈਏ, ਦੁੱਧ ਦਾ ਬਾਕੀ ਕੰਮ ਸੀ ਉਹ ਵੀ ਖਤਮ ਕੀਤਾ ਜਾ ਰਿਹਾ। ਸਾਡੀਆਂ ਸਹਿਕਾਰੀ ਮਿੱਲਾਂ ਸੀ, ਉਹਨਾਂ ਨੂੰ ਲੰਮੇ ਸਮੇਂ ਤੋਂ ਖਤਮ ਕੀਤਾ ਗਿਆ ਅਤੇ ਇਸ ਲਈ ਇੱਧਰ ਧਿਆਨ ਜਿਹੜੀ ਇਸ ਵੇਲੇ ਜਿਹੜਾ ਸਾਡਾ ਮੁੱਖ ਮੰਤਰੀ ਆ ਉਹੀ ਇਸ ਮਹਿਕਮੇ ਦਾ ਮੁਖੀ ਵੀ ਆ, ਪਰ 2.5 ਸਾਲ ਗੁਜ਼ਰ ਗਏ ਆ ਵੀ ਇਸ ਮਹਿਕਮੇ ਦੀ ਅਜੇ ਤੱਕ ਇੱਕ ਵੀ ਮੀਟਿੰਗ ਨਹੀਂ ਹੋਈ। ਇਸ ਲਈ ਕਿਸਾਨਾਂ ਵੱਲੋਂ ਕੱਲ੍ਹ ਅਸੀਂ ਇਹ ਕਰ ਰਹੇ ਹਾਂ ਅਤੇ ਦੂਸਰਾ ਅੱਜ ਮਕਸਦ ਸਾਡਾ ਸੀ ਵੀ ਪਾਰਟੀਆਂ ਵੱਲੋਂ ਮੁਹਿੰਮ ਜਿਹੜੀ ਚਲਾਈ ਜਾ ਰਹੀ ਹੈ ਉਹਦੇ ਵਿੱਚ ਵੀ ਰਾਜਨੀਤਿਕ ਤੌਰ ਦੇ ਉੱਤੇ ਦੋਵੇਂ ਤਰ੍ਹਾਂ ਕੇਂਦਰ ਵਾਲੀ ਸਰਕਾਰ ਜਿਹੜੀ ਆ ਉਹ ਸਾਡੇ ਪੰਜਾਬ ਨਾਲ ਪਹਿਲਾਂ ਵੀ ਸਰਕਾਰਾਂ ਧੱਕੇ ਕਰਦੀਆਂ ਰਹੀਆਂ, ਪਰ ਮੋਦੀ ਦੀ ਸਰਕਾਰ ਵੱਲੋਂ ਖਾਸ ਤੌਰ 'ਤੇ ਸਾਡੇ ਬਾਰਡਰ ਬੰਦ ਰੱਖਣਾ, ਜਿਹੜਾ ਵਿਦੇਸ਼ਾਂ ਨਾਲ ਵਪਾਰ ਆ ਉਹਦਾ ਜਿਹੜੇ ਲਾਂਘੇ ਆ ਉਹਨਾਂ ਨੂੰ ਬੰਦ ਰੱਖਣਾ, ਸਾਡਾ ਜਿਹੜਾ ਚੰਡੀਗੜ੍ਹ ਪੰਜਾਬ ਨੂੰ ਨਾ ਦੇਣਾ, ਸਾਡੇ ਡੈਮਾਂ ਦਾ ਅਧਿਕਾਰ ਸਾਡੇ ਤੋਂ ਖੋਹ ਲੈਣਾ ਅਤੇ ਜਿਹੜਾ ਬਾਰਡਰ ਪੱਟੀ ਆ ਉਹ BSF ਦੇ ਹਵਾਲੇ ਰੱਖਣੀ ਅਤੇ ਸਾਡਾ ਪੰਜਾਬ ਪੂਰੀ ਤਰ੍ਹਾਂ ਨਸ਼ਿਆਂ ਦੇ ਵਿੱਚ ਗਰਸਿਆ ਹੋਇਆ। ਜਿਹੜੀ ਜਵਾਨੀ ਸਾਡੀ ਰੋਜ਼ ਮਾਵਾਂ ਦੇ ਪੁੱਤ ਦੋ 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 ਤਿੰਨ ਤਿੰਨ ਜਿਹੜੇ 18 ਤੋਂ 22 22 ਸਾਲ ਦੇ ਆ ਉਹ ਸਰਿੰਜਾਂ ਵਿੱਚੇ ਸਰੀਰ ਦੇ ਰਹਿ ਜਾਂਦੀਆਂ ਅਤੇ ਉਹ ਮਾਰੇ ਜਾ ਰਹੇ ਆ। ਇਹ ਕੇਂਦਰ ਦੀ ਸਰਕਾਰ ਵੀ ਉਹਦੇ ਲਈ ਜ਼ਿੰਮੇਵਾਰ ਆ ਅਤੇ ਪੰਜਾਬ ਦੀ ਸਰਕਾਰ ਖਾਸ ਤੌਰ 'ਤੇ ਜਿਹੜੀ ਇਸ ਮੁੱਦੇ ਨੂੰ ਚੁੱਕ ਕੇ ਸੱਤਾ 'ਚ ਆਈ ਸੀ ਉਹ ਬੁਰੀ ਤਰ੍ਹਾਂ ਲੋਕਾਂ ਦੇ ਵਿੱਚ ਨੰਗੀ ਹੋਈ ਆ। ਇਸ ਵੇਲੇ ਸਾਡੇ ਜਿਹੜੇ ਪੰਜਾਬ ਦੇ ਜਿਹੜਾ ਲਾ ਐਂਡ ਆਰਡਰ ਦੀ ਸਮੱਸਿਆ ਉਹ ਬੜੀ ਗੰਭੀਰ ਆ। ਕੋਈ ਵੀ ਵਿਅਕਤੀ ਸ਼ਾਮਾਂ ਨੂੰ ਕਿਤੇ ਬਾਹਰ ਨਹੀਂ ਨਿਕਲ ਸਕਦਾ। ਦਿਨ ਦਿਹਾੜੇ ਲੋਕਾਂ ਦੀਆਂ ਜੇਬਾਂ ਨੂੰ ਲੁੱਟਿਆ ਵੀ ਜਾਂਦਾ, ਘਰਾਂ 'ਚ ਰਾਤਾਂ ਨੂੰ ਦਿਨਾਂ ਨੂੰ ਚੋਰੀਆਂ ਡਾਕੇ ਉਹ ਵੱਜ ਰਹੇ ਆ ਅਤੇ ਕਿਸੇ ਵੀ ਤਰੀਕੇ ਦੇ ਨਾਲ ਪ੍ਰਸ਼ਾਸਨ ਹਰਕਤ ਵਿੱਚ ਦਿਖਾਈ ਨਹੀਂ ਦਿੰਦਾ। ਦੂਸਰੇ ਪਾਸੇ ਸਾਡੇ ਨੌਜਵਾਨ ਗੱਭਰੂ ਬੇਰੁਜ਼ਗਾਰ ਫਿਰਦੇ ਆ ਅਤੇ ਸਰਕਾਰੀ ਦਫ਼ਤਰਾਂ ਦੇ ਵਿੱਚ ਸਾਨੂੰ ਮੁਲਾਜ਼ਮ ਨਹੀਂ ਲੱਭਦੇ, ਸਕੂਲਾਂ ਦੇ ਵਿੱਚ ਸਾਨੂੰ ਟੀਚਰ ਨਹੀਂ ਲੱਭਦੇ, ਹਸਪਤਾਲਾਂ ਦੇ ਵਿੱਚ ਸਾਨੂੰ ਡਾਕਟਰ ਨਰਸਾਂ ਨਹੀਂ ਲੱਭਦੀਆਂ। ਇਸ ਕਰਕੇ ਇਸ ਵੇਲੇ ਇੱਕ ਨੀਤੀਗਤ ਬਦਲ ਦੀ ਲੋੜ ਆ, ਜਿਹੜਾ ਇਹ ਨੀਤੀਆਂ ਹਰ ਚੀਜ਼ ਜਿਹੜਾ ਸਰਕਾਰੀ ਮਹਿਕਮੇ ਖਤਮ ਕਰ ਦੇਣਾ ਅਤੇ ਕਿਤੇ ਵੀ ਨੌਕਰੀਆਂ ਨਾ ਰਹਿਣਾ, ਉਹਦੇ ਲਈ ਅੱਜ ਤਬਦੀਲੀ ਦੀ ਲੋੜ ਆ। ਸਾਡੇ ਕੋਲ ਪਾਣੀ ਹੋਣ ਦੇ ਬਾਵਜੂਦ ਸਾਡੇ ਕੋਲ ਖਾਲ ਸੂਏ ਨਹੀਂ, ਨਹਿਰਾਂ ਨਹੀਂ, ਉਹਨਾਂ ਦਾ ਪ੍ਰਬੰਧ ਬਣਾਉਣ ਲਈ ਕੁਛ ਨਹੀਂ ਅਤੇ ਸਾਡਾ ਧਰਤੀ ਹੇਠਲਾ ਪਾਣੀ ਮੁੱਕ ਰਿਹਾ। ਜ਼ਹਿਰਾਂ ਨੇ ਸਾਡਾ ਪਾਣੀ ਵੀ ਪਲੀਤ ਕਰ ਘੱਤਿਆ ਅਤੇ ਹਵਾ ਵੀ ਪਲੀਤ ਕਰ ਘੱਤੀ। ਲੋਕਾਂ ਕੋਲ ਇਲਾਜ ਲਈ ਜਿਹੜੇ ਉਹ ਬਹੁਤ ਦਰ ਦਰ ਠੋਕਰਾਂ ਖਾਂਦੇ ਆ, ਗੰਭੀਰ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ। ਇਸ ਕਰਕੇ ਜਿਹੜਾ ਪੰਜਾਬ ਦਾ ਸਮੁੱਚਾ ਵਾਤਾਵਰਨ ਆ, ਇਹਨੂੰ ਬਦਲਣ ਦੀ ਲੋੜ ਆ। ਕੇਂਦਰ ਦੇ ਵਿੱਚ ਵੀ ਸਰਕਾਰ ਨੂੰ ਬਦਲਣ ਦੀ ਲੋੜ ਆ ਅਤੇ ਪੰਜਾਬ ਦੇ ਵਿੱਚ ਵੀ ਇਹ ਜਿਹੜਾ ਵਾਤਾਵਰਨ ਆ, ਇਹਨੂੰ ਬਦਲ ਕੇ ਜਿਹੜਾ ਲੋਕ ਪੱਖੀ, ਜਿਹੜੀ ਕਾਰਪੋਰੇਟ ਪੱਖ ਦੀ ਨੀਤੀ ਉਹਨੂੰ ਬਦਲ ਕੇ ਲੋਕ ਪੱਖੀ ਨੀਤੀ ਬਣਾਉਣ ਦੀ ਲੋੜ ਆ। ਉਹਦੇ ਲਈ ਅਸੀਂ ਰਾਜਸੀ ਮੁਹਿੰਮ ਵੀ ਪਿੰਡਾਂ 'ਚ ਚਲਾ ਰਹੇ ਹਾਂ ਅਤੇ 14 ਤਰੀਕ ਨੂੰ ਜਿੰਨੇ ਮੰਤਰੀ ਆ, 9 ਤੋਂ 16 ਦੇ ਵਿੱਚ ਜਿੰਨੇ ਮੰਤਰੀ ਆ, ਉਹਨਾਂ ਦੇ ਘਰਾਂ ਅੱਗੇ ਜਾ ਕੇ ਅਤੇ ਅਸੀਂ ਇਹ ਮੁੱਦਿਆਂ ਨੂੰ ਉੱਥੇ ਰੱਖਾਂਗੇ। ਜੇ ਹੱਲ ਨਾ ਕੀਤਾ ਤੇ ਕਵਾਂਗੇ ਵੀ ਇਹ ਗੱਦੀ ਛੱਡੋ, ਇਹ ਤੁਹਾਨੂੰ ਕੋਈ ਅਧਿਕਾਰ ਨਹੀਂ ਗਾ ਕਿ ਪੰਜਾਬ ਦੇ ਲੋਕਾਂ ਨਾਲ ਵੀ ਧੋਖਾ ਕਰੋ, ਕੇਂਦਰ ਵਾਲੀ ਸਰਕਾਰ ਵੀ ਸਾਡੇ ਨਾਲ ਧੋਖਾ ਕਰੇ। ਇਹਦੇ ਵਿਰੋਧ ਦੇ ਵਿੱਚ ਸੰਘਰਸ਼ ਕਰਾਂਗੇ। ਅਸੀਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦੇ ਹਾਂ, ਆਓ ਇਕੱਠੇ ਹੋ ਕੇ ਜਿਹੜਾ ਵਾ ਉਹ ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਸੰਘਰਸ਼ ਦੇ ਵਿੱਚ ਸ਼ਾਮਲ ਹੋਈਏ। ਬਹੁਤ ਬਹੁਤ ਧੰਨਵਾਦ।